ਅੱਜ ਕੱਲ੍ਹ ਨਾ ਇੱਕ ਬੜਾ ਟ੍ਰੈਂਡ ਚੱਲਿਆ ਹੈ, ਇੱਕ ਹੱਥ ਸਟੀਅਰਿੰਗ ਤੇ ਹੁੰਦਾ ਹੈ, ਇੱਕ ਹੱਥ SNAPCHAT ਦੀ ਸਟ੍ਰੀਕ ਬਣਦੀ ਹੁੰਦੀ ਹੈ, ਉਹਨਾਂ ਤੇ ਕੀ ਕਾਰਵਾਈ ਬਣਦੀ ਹੈ?
ਇਹ ਨੈਚੁਰਲੀ ਉਹ ਰੈਸ਼ ਡਰਾਈਵਿੰਗ ਕਰਦੇ ਆ। ਜਦੋਂ ਤੁਸੀਂ ਇੱਕ ਕਿਸੇ ਆਪਣੀ ਜਾਨ ਨੂੰ ਤੇ ਖਤਰਾ ਪਾਉਂਦੇ ਆ, ਨਾਲ ਜਿਹੜੇ ਤੁਸੀਂ ਰੋਡ ਤੇ ਜਾ ਰਹੇ ਆ ਉਸ ਪਰਿਵਾਰ ਨੂੰ ਵੀ ਖਤਰਾ ਪਾਉਂਦੇ ਆ। ਇਸ ਕਰਕੇ ਉਹਨਾਂ ਦੇ ਖਿਲਾਫ ਹੀ ਜਿਹੜੇ ਚਲਾਨ ਆ ਉਹ ਜ਼ਰੂਰ ਹੋਣਗੇ। ਸਟੰਟ ਕਰਦੇ ਆ, ਹੈਨਾ, ਸਟੰਟ ਕਰਦੇ ਆ। ਈਵਨ ਕਿ ਜਿਨ੍ਹਾਂ ਦੇ ਸਨਰੂਫ ਹੈਗਾ, ਸਨਰੂਫ ਦੇ ਬੱਚਿਆਂ ਨੂੰ ਬਾਹਰ ਕੱਢਦੇ ਆ, ਉਹਨਾਂ ਤੇ ਵੀ ਕਾਰਵਾਈ ਹੋਊਗੀ।
ਹੁਣ ਚਲਾਨ ਕਿਸ ਕਿਸ ਤਰੀਕੇ ਦੇ ਹੁੰਦੇ ਨੇ? ਹੈਲਮਟ ਦੇ ਹੁੰਦੇ ਨੇ, ਮੂੰਹ ਢੱਕੇ ਦੇ ਹੁੰਦੇ ਨੇ, ਹੋਰ ਕਿਸ ਤਰੀਕੇ ਦੇ ਚਲਾਨ?
ਨਹੀਂ, ਐਕਚੁਅਲੀ ਚਲਾਨ ਜਿਹੜੇ ਵੇਖੋ ਸਾਹਿਬ, ਸਭ ਤੋਂ ਪਹਿਲਾਂ ਤਾਂ ਹੈਗਾ ਵਾ ਲਾਅ ਐਂਡ ਆਰਡਰ ਔਰ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ। ਟ੍ਰਿਪਲ ਰਾਈਡਿੰਗ ਹੋ ਗਈ, ਬੁਲਟ ਪਟਾਕੇ ਹੋ ਗਏ, ਜਿਹੜੀਆਂ ਤੁਹਾਡੀਆਂ ਕਾਲੀਆਂ ਜਾਲੀਆਂ ਹੋ ਗਈਆਂ, ਆਪਣੀ ਆਇਡੈਂਟੀਟੀ ਕਾਲੀਆਂ ਫਿਲਮਾਂ ਹੋ ਗਈਆਂ, ਮੂੰਹ ਨੂੰ ਲੁਕਾਉਣਾ ਹੋ ਗਿਆ, ਇਹ ਸਭ ਤੋਂ ਜ਼ਿਆਦਾ ਜਿਹੜੇ ਸਾਡੇ ਜਿਹੜੇ ਇਹ ਚਲਾਨ ਆ ਪ੍ਰਾਇਓਰਟੀ ਦੇ ਉੱਤੇ ਇਹ ਆ। ਜਿਹੜੀਆਂ ਐਵੇਂ ਅਨਨੋਨ ਗੱਡੀਆਂ ਤੁਸੀਂ ਗੱਡੀ ਲਾ ਕੇ ਜਿੱਥੇ ਮਰਜ਼ੀ ਤੁਸੀਂ ਜਾਂਦੇ ਆ, ਇਹਦੇ ਵੀ ਚਲਾਨ ਆ। ਮਤਲਬ ਤਕਰੀਬਨ ਜਿਹੜੀਆਂ ਤੁਸੀਂ ਰੈਸ਼ ਡਰਾਈਵਿੰਗ ਉਹਦੇ ਹੋ ਗਏ, ਜ਼ਿਆਦਾ ਪਟਾਕੇ, ਬੁਲਟ ਦੇ ਪਟਾਕੇ, ਸਲੈਂਸਰ ਮੋਡੀਫਾਈ ਕਰਨਾ, ਇਹਨਾਂ ਦੇ ਸਾਰਿਆਂ ਦੇ। ਔਰ ਸਾਡੀ ਪੂਰੀ ਹਾਈ ਰਾਈਜ਼ 'ਚ ਜੇ ਕੋਈ ਇਸ ਤਰ੍ਹਾਂ ਮਤਲਬ ਜ਼ਿਆਦਾ ਉੱਚੀ ਆਵਾਜ਼ ਵਿੱਚ ਗਾਣੇ ਲਾਉਂਦਾ, ਉਹਨਾਂ ਦੇ ਖਿਲਾਫ ਵੀ, ਬੱਸਾਂ ਦੇ ਉੱਪਰ ਜੇ ਕੋਈ ਬਿਠਾਉਂਦਾ, ਉਹਨਾਂ ਦੇ ਖਿਲਾਫ ਵੀ ਕਾਰਵਾਈ।
ਤੇ ਜੇਕਰ ਦੇਖਦੇ ਹੋ ਸੜਕਾਂ ਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹੋਏ, ਤਾਂ ਤੁਸੀਂ ਉਸ ਦੀ ਵੀਡੀਓ ਬਣਾ ਕੇ ਪ੍ਰਸ਼ਾਸਨ ਨੂੰ ਭੇਜ ਸਕਦੇ ਹੋ, ਸਾਡੇ ਪੇਜ ਤੇ ਭੇਜ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਜੇਕਰ ਤੁਸੀਂ ਟ੍ਰੈਫਿਕ ਦੇ ਮੁਤਾਬਕ Amritsar ਦੇ ਰਿਲੇਟਡ ਕੋਈ ਵੀਡੀਓ ਸਾਂਝੀ ਕਰਨੀ ਹੈ, ਤਾਂ ਸਾਨੂੰ ਤੁਸੀਂ ਸਾਡੇ ਸੋਸ਼ਲ ਮੀਡੀਆ ਤੇ ਭੇਜ ਸਕਦੇ ਹੋ। ਕੱਲ੍ਹ ਇੱਕ ਬਹੁਤ ਟ੍ਰੈਂਡ ਚੱਲਿਆ ਹੋਇਆ ਕਿ ਇੱਕ ਹੱਥ SNAPCHAT ਤੇ ਇੱਕ ਹੱਥ ਸਟੀਅਰਿੰਗ ਤੇ ਹੁੰਦਾ ਹੈ। ਮੈਮ, ਅੱਜ ਕੱਲ੍ਹ ਨਾ ਇੱਕ ਬੜਾ ਟ੍ਰੈਂਡ ਚੱਲਿਆ ਹੈ, ਇੱਕ ਹੱਥ ਸਟੀਅਰਿੰਗ ਤੇ ਹੁੰਦਾ ਹੈ, ਇੱਕ ਹੱਥ SNAPCHAT ਦੀ ਸਟ੍ਰੀਕ ਬਣਦੀ ਹੁੰਦੀ ਹੈ, ਉਹਨਾਂ ਤੇ ਕੀ ਕਾਰਵਾਈ ਬਣਦੀ ਹੈ?
ਇਹ ਨੈਚੁਰਲੀ ਉਹ ਰੈਸ਼ ਡਰਾਈਵਿੰਗ ਕਰਦੇ ਆ। ਜਦੋਂ ਤੁਸੀਂ ਇੱਕ ਕਿਸੇ ਆਪਣੀ ਜਾਨ ਨੂੰ ਤੇ ਖਤਰਾ ਪਾਉਂਦੇ ਆ, ਨਾਲ ਜਿਹੜੇ ਤੁਸੀਂ ਰੋਡ ਤੇ ਜਾ ਰਹੇ ਆ ਉਸ ਪਰਿਵਾਰ ਨੂੰ ਵੀ ਖਤਰਾ ਪਾਉਂਦੇ ਆ। ਇਸ ਕਰਕੇ ਉਹਨਾਂ ਦੇ ਖਿਲਾਫ ਹੀ ਜਿਹੜੇ ਚਲਾਨ ਆ ਉਹ ਜ਼ਰੂਰ ਹੋਣਗੇ। ਸਟੰਟ ਕਰਦੇ ਆ, ਹੈਨਾ, ਸਟੰਟ ਕਰਦੇ ਆ। ਈਵਨ ਕਿ ਜਿਨ੍ਹਾਂ ਦੇ ਸਨਰੂਫ ਹੈਗਾ, ਸਨਰੂਫ ਦੇ ਬੱਚਿਆਂ ਨੂੰ ਬਾਹਰ ਕੱਢਦੇ ਆ, ਉਹਨਾਂ ਤੇ ਵੀ ਕਾਰਵਾਈ ਹੋਊਗੀ। ਮਤਲਬ ਕਿਸੇ ਤਰ੍ਹਾਂ ਦੀ ਕੋਈ ਲੀਨੀਅੰਟ ਨਹੀਂ ਹੈਗਾ ਇਸ ਤਰ੍ਹਾਂ ਨੂੰ। ਜੋ ਕਾਨੂੰਨ ਦੇ ਹਿਸਾਬ ਨਾਲ ਜਿਹੜਾ ਵੀ ਸਾਡਾ ਚਲਾਨ ਹੋਊਗਾ, ਉਹ 100% ਜਿਹੜੇ ਆ ਉਹ ਕਰਾਂਗੇ, ਜ਼ਰੂਰ ਕਰਾਂਗੇ।
ਕਈਆਂ ਨੇ ਤਾਂ ਬੰਦੂਕਾਂ ਬਣਵਾਈਆਂ ਹੁੰਦੀਆਂ ਨੇ ਸਟਿੱਕਰ ਦੇ ਤੌਰ ਤੇ, ਕਈਆਂ ਨੇ ਵੱਡੇ ਵੱਡੇ ਡਾਇਲੌਗ ਲਿਖਾਏ ਹੁੰਦੇ ਆ, ਕਾਫੀ ਪੜਾਕੂ ਬਿਆਨ ਦੇ ਦਿੰਦੇ ਆ ਉਹ, ਉਸ ਤੇ ਕੀ ਕਾਰਵਾਈ ਬਣਦੀ ਹੈ?
ਨਹੀਂ, ਨੈਚੁਰਲੀ ਵੇਖੋ, ਸਾਡਾ ਜਿਹੜੇ ਮੈਂ ਤੁਹਾਨੂੰ ਦੱਸਣ ਡਈ ਨਾ, ਕੋਈ ਵੀ ਐਵੇਂ ਦਾ ਹੋਊਗਾ ਜਿਹਦੇ ਨਾਲ ਕੋਈ ਸਿਕਿਉਰਿਟੀ ਨੂੰ ਐਵੇਂ ਹੋਵੇਗੀ, ਬੰਦਾ ਕੋਈ ਹੋਵੇਗੀ ਇਹਨਾਂ ਨੇ ਸਾਡੇ ਖਿਲਾਫ ਬੋਲਿਆ ਹੋਇਆ ਜਾਂ ਉਹ ਚੀਜ਼ਾਂ ਐਵੇਂ ਦੀ ਲਿਖਤ ਲਿਖੀ ਹੋਈ ਆ, ਤੇ ਉਹ ਜਿਹੜੀਆਂ ਕਾਰਵਾਈਆਂ ਜ਼ਰੂਰ ਹੋਣਗੀਆਂ ਉਹਨਾਂ ਦੇ ਉੱਤੇ।
ਪਰ ਜੇ ਮੈਮ ਅੱਜ ਮਾਝੇ ਦੀ ਗੱਲ ਕਰਦੇ ਆ, ਮਾਝੇ 'ਚ ਤੁਹਾਡਾ ਨਾਂ ਜ਼ਿਆਦਾ ਚੱਲਦਾ, ਕਿਉਂਕਿ ਜਦ ਵੀ ਤੁਸੀਂ Amritsar ਆਉਂਦੇ ਹੋ ਇੱਕ ਲੋਕਾਂ 'ਚ ਡਰ ਬਣ ਜਾਂਦਾ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ, ਪਰ ਜਦ ਤੁਸੀਂ ਸੜਕਾਂ ਤੇ ਆਉਂਦੇ ਹੋ ਉਹੀ ਲੋਕ ਸੁਧਰ ਜਾਂਦੇ। ਕੀ ਲੱਗਦਾ ਲੋਕਾਂ ਨੂੰ ਜ਼ਿੰਮੇਵਾਰੀ ਭੁੱਲਦੀ ਹੈ?
ਨਹੀਂ, ਵੈਸੇ ਇਹਦੇ ਮੈਂ ਉਹ ਤਹਿ ਦਿਲੋਂ ਧੰਨਵਾਦ ਆ ਤੁਹਾਡਾ ਜਾਂ ਜਿਹੜੇ ਜਿਨ੍ਹਾਂ ਨੇ ਮੈਨੂੰ ਇਹ ਚੀਜ਼ ਦਾ ਇਹ ਰੁਤਬਾ ਦਿੱਤਾ ਹੋਇਆ ਕਿ ਜਿਹੜੀ ਇਹ ਕਰਦੀ ਆ। ਬਾਕੀ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਵਾ, ਜਿਹੜੀ ਮੇਰੀ ਟੀਮ ਤੇ ਅਸੀਂ ਤੰਦਰੁਸਤ ਰਹੀਏ। ਸਾਨੂੰ ਕਾਰਵਾਈ ਕਰਨ 'ਚ ਕੋਈ ਹਰਜ ਨਹੀਂ ਹੈਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰੀ ਟੀਮ, ਮੇਰੀਆਂ ਬਾਹਾਂ ਬਹੁਤ ਤਗੜੀਆਂ ਵਾ। ਮਾਨਯੋਗ ਸੀਪੀ ਸਾਹਿਬ ਦਾ ਸਾਡੇ ਸਿਰ ਦੇ ਉੱਤੇ ਹੱਥ ਆ ਪੂਰੀ ਟੀਮ ਦੇ ਉੱਤੇ, ਤੇ 100% ਜਿਹੜਾ ਵਾ ਉਹ ਅਸੀਂ ਆਪਣਾ ਜਿਹੜਾ ਕੰਮ ਆ ਪੂਰੀ ਇਮਾਨਦਾਰੀ ਦੇ ਨਾਲ ਸਾਡਾ ਕੋਸ਼ਿਸ਼ ਕਰਨ।
ਪਰ ਤੁਸੀਂ ਜਦੋਂ ਵੀ ਆਉਂਦੇ ਹੋ 100% ਦਿੰਦੇ ਹੋ ਆਪਣੀ ਟੀਮ ਨਾਲ, ਲੱਗਦਾ ਨਹੀਂ ਇਹ ਸਿਖਰ ਗਰਮੀ ਦੇ ਵਿੱਚ ਇੰਨੀ ਮਿਹਨਤ ਲੋਕਾਂ ਲਈ ਮਾਰਦੇ ਹੋ, ਪਰ ਥੋੜੇ ਫਰਜ਼ ਲੋਕਾਂ ਨੂੰ ਵੀ ਸਮਝਣੇ ਚਾਹੀਦੇ ਨੇ।
ਨਹੀਂ, ਨੈਚੁਰਲੀ ਆ। ਵੇਖੋ, ਜੇ ਇਹ ਚੀਜ਼ਾਂ ਕਰਦੇ ਆ ਉਹ, ਮਤਲਬ ਜੇ ਇਹ ਚੀਜ਼ ਕਹਿੰਦੇ ਵੀ ਹਾਂ ਜੀ ਤੁਸੀਂ ਆ ਗਏ ਆ, ਬਹੁਤ ਵਧੀਆ ਹੋਇਆ, ਤੁਸੀਂ ਆਹ ਕਰਦੇ ਆ, ਵਧੀਆ ਕੰਮ ਕਰਦੇ ਆ, ਪਰ ਨਾਲ ਨਾਲ ਇਹਦੇ ਵੇਖੋ, ਜਿੰਨੀ ਦੇਰ ਤੱਕ ਪਬਲਿਕ ਸਪੋਰਟ ਨਹੀਂ ਕਰਦੀ ਪੁਲਿਸ ਦੀ, ਉਨੀ ਦੇਰ ਤੱਕ ਇਕੱਲੀ ਪੁਲਿਸ ਕੁਛ ਨਹੀਂ ਕਰ ਸਕਦੀ। ਲੋਕਾਂ ਨੂੰ ਮੇਰੀ ਇਹੋ ਹੀ ਅਪੀਲ ਹੈਗੀ ਆ ਕਿ ਵੱਧ ਤੋਂ ਵੱਧ ਜਿਹੜਾ ਸਾਡੇ ਆ, ਜਿਹੜੀਆਂ ਅਸੀਂ ਇੰਪਲੀਮੈਂਟ ਕਹਿੰਦੇ ਆ, ਜਿਹੜੀਆਂ ਸਾਡੇ ਟ੍ਰੈਫਿਕ ਰੂਲ ਰੈਗੂਲੇਸ਼ਨ, ਉਹਨਾਂ ਨੂੰ ਇੰਪਲੀਮੈਂਟ ਕਰਵਾਉਣ, ਉਹਦੇ ਵਿੱਚ ਲੋਕਾਂ ਦੇ ਵੱਲੋਂ ਹੀ ਹੋਣਾ ਵਾ, ਤੇ ਉਹ 100% ਜਿਹੜਾ ਅਸੀਂ ਕਰਾਵਾਂਗੇ ਔਰ ਲੋਕੀ ਸਾਡਾ ਸਾਥ ਜਿਹੜਾ ਉਹ ਜ਼ਰੂਰ ਦੇਣ।
ਜ਼ਿਆਦਾਤਰ ਅੱਜ ਲੋਕ ਸਵਾਲ ਚੱਕਦੇ ਨੇ, ਜੇਕਰ ਸਾਡਾ ਚਲਾਨ ਕੱਟਿਆ ਗਿਆ, ਅਸੀਂ ਹੈਲਮਟ ਨਹੀਂ ਪਾਇਆ, ਤਾਂ ਬਾਕੀ 10 ਜਾਣਿਆਂ ਨੂੰ ਵੀ ਰੋਕ ਕੇ ਕੱਟਿਆ ਜਾਵੇ। ਜ਼ਾਹਿਰ ਸੀ ਗੱਲ ਹੈ, ਜਿੱਥੇ ਇੱਕ ਪੁਲਿਸ ਮੁਲਾਜ਼ਮ ਖੜ ਕੇ ਇੱਕ ਬੰਦੇ ਨੂੰ ਹੀ ਰੋਕ ਸਕਦਾ, ਪਰ ਲੋਕੀ ਬਹਿਸਬਾਜ਼ੀ ਕਰਦੇ ਨੇ। ਹੁਣ ਚਲਾਨ ਕਿਸ ਕਿਸ ਤਰੀਕੇ ਦੇ ਹੁੰਦੇ ਨੇ? ਹੈਲਮਟ ਦੇ ਹੁੰਦੇ ਨੇ, ਮੂੰਹ ਢੱਕੇ ਦੇ ਹੁੰਦੇ ਨੇ, ਹੋਰ ਕਿਸ ਤਰੀਕੇ ਦੇ ਚਲਾਨ?
ਨਹੀਂ, ਐਕਚੁਅਲੀ ਚਲਾਨ ਜਿਹੜੇ ਵੇਖੋ ਸਾਹਿਬ, ਸਭ ਤੋਂ ਪਹਿਲਾਂ ਤਾਂ ਹੈਗਾ ਵਾ ਲਾਅ ਐਂਡ ਆਰਡਰ ਔਰ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ। ਟ੍ਰਿਪਲ ਰਾਈਡਿੰਗ ਹੋ ਗਈ, ਬੁਲਟ ਪਟਾਕੇ ਹੋ ਗਏ, ਜਿਹੜੀਆਂ ਤੁਹਾਡੀਆਂ ਕਾਲੀਆਂ ਜਾਲੀਆਂ ਹੋ ਗਈਆਂ, ਆਪਣੀ ਆਇਡੈਂਟੀਟੀ ਕਾਲੀਆਂ ਫਿਲਮਾਂ ਹੋ ਗਈਆਂ, ਮੂੰਹ ਨੂੰ ਲੁਕਾਉਣਾ ਹੋ ਗਿਆ, ਇਹ ਸਭ ਤੋਂ ਜ਼ਿਆਦਾ ਜਿਹੜੇ ਸਾਡੇ ਜਿਹੜੇ ਇਹ ਚਲਾਨ ਆ ਪ੍ਰਾਇਓਰਟੀ ਦੇ ਉੱਤੇ ਇਹ ਆ। ਜਿਹੜੀਆਂ ਐਵੇਂ ਅਨਨੋਨ ਗੱਡੀਆਂ ਤੁਸੀਂ ਗੱਡੀ ਲਾ ਕੇ ਜਿੱਥੇ ਮਰਜ਼ੀ ਤੁਸੀਂ ਜਾਂਦੇ ਆ, ਇਹਦੇ ਵੀ ਚਲਾਨ ਆ। ਮਤਲਬ ਤਕਰੀਬਨ ਜਿਹੜੀਆਂ ਤੁਸੀਂ ਰੈਸ਼ ਡਰਾਈਵਿੰਗ ਉਹਦੇ ਹੋ ਗਏ, ਜ਼ਿਆਦਾ ਪਟਾਕੇ, ਬੁਲਟ ਦੇ ਪਟਾਕੇ, ਸਲੈਂਸਰ ਮੋਡੀਫਾਈ ਕਰਨਾ, ਇਹਨਾਂ ਦੇ ਸਾਰਿਆਂ ਦੇ। ਔਰ ਸਾਡੀ ਪੂਰੀ ਹਾਈ ਰਾਈਜ਼ 'ਚ ਜੇ ਕੋਈ ਇਸ ਤਰ੍ਹਾਂ ਮਤਲਬ ਜ਼ਿਆਦਾ ਉੱਚੀ ਆਵਾਜ਼ ਵਿੱਚ ਗਾਣੇ ਲਾਉਂਦਾ, ਉਹਨਾਂ ਦੇ ਖਿਲਾਫ ਵੀ, ਬੱਸਾਂ ਦੇ ਉੱਪਰ ਜੇ ਕੋਈ ਬਿਠਾਉਂਦਾ, ਉਹਨਾਂ ਦੇ ਖਿਲਾਫ ਵੀ ਕਾਰਵਾਈ, ਜੇ ਸਨਰੂਫ ਦੇ ਵਿੱਚੋਂ ਦੀ ਬੱਚਾ ਬਾਹਰ ਕੱਢਦਾ, ਉਹਨਾਂ ਦੇ ਖਿਲਾਫ ਦੇ। ਮਤਲਬ ਜਿਹੜਾ ਸਾਨੂੰ ਲੱਗਦਾ ਵੀ ਹਾਂ ਇਹ ਗਲਤ ਆ, ਉਹਦੇ ਚਲਾਨ 100% ਹੋਊਗਾ। ਔਰ ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਚਲਾਨ ਕੱਟਣਾ ਨਹੀਂ ਸਾਡਾ, ਔਰ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਮੈਸੇਜ ਹੈ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪਹੁੰਚੇ, ਤਾਂ ਜੋ ਜਿਹੜੀ ਸਾਨੂੰ ਜਿਹੜੀ ਵੱਧ ਤੋਂ ਵੱਧ ਜਿਹੜੀ ਸਪੋਰਟ ਮਿਲੇ।
ਸੋ ਬਿਲਕੁਲ ਇਹ ਜਦ ਵੀ ਅਮਨਦੀਪ ਮੈਡਮ ਇੱਥੇ ਆਉਂਦੇ ਨੇ, Amritsar ਆਉਂਦੇ ਨੇ, ਤਾਂ ਇਹ ਕਾਲਾਵਾਲਾ ਚੌਂਕ ਦੀਆਂ ਤਸਵੀਰਾਂ ਨੇ ਕਿ ਕਿਸ ਤਰੀਕੇ ਪ੍ਰਸ਼ਾਸਨ ਐਨ ਪੂਰੀ ਤੈਨਾਤੀ ਦੇ ਵਿੱਚ ਲੋਕਾਂ ਦੇ ਚਲਾਨ ਕੱਟਦਾ। ਪਹਿਲਾਂ ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਤਾਂ ਅਮਨਦੀਪ ਮੈਡਮ ਨੇ, ਬਾਕੀ ਸਟਾਫ ਹੈ ਤੇ ਪਿੱਛੇ ਦੋ ਗੱਡੀਆਂ ਤੁਸੀਂ ਦੇਖ ਰਹੇ ਹੋਵੋਗੇ, ਪਰ ਇਸ ਤੋਂ ਵੀ ਪਿੱਛੇ 5 ਤੋਂ 6 ਗੱਡੀਆਂ ਪ੍ਰਸ਼ਾਸਨ ਦੀਆਂ ਨੇ ਤੇ ਬਾਕੀ ਸਟਾਫ ਤੁਸੀਂ ਦੇਖੋ। ਮੈਡਮ ਜੇਕਰ ਇੰਟਰਵਿਊ ਕਰਾਣੇ ਨੇ, ਜਾਣਕਾਰੀ ਦੇ ਰਹੇ ਨੇ, ਤਾਂ ਅੱਗੇ ਲੋਕ ਜ਼ਿੰਮੇਵਾਰੀ ਤੋਂ ਸਮਝਣ ਦੀ ਬਜਾਏ ਜ਼ਿੰਮੇਵਾਰੀ ਤੋਂ ਭੱਜਦੇ ਨੇ ਤੇ ਪ੍ਰਸ਼ਾਸਨ ਨੇ ਡਿਊਟੀ ਖਿੱਚੀ ਹੈ, ਪ੍ਰਸ਼ਾਸਨ ਚਲਾਨ ਕੱਟਦਾ ਹੋਇਆ ਨਜ਼ਰ ਆਉਂਦਾ ਹੈ। ਗੱਡੀ ਦੀ ਬਤੌਰ ਚੈਕਿੰਗ ਕੀਤੀ ਜਾਂਦੀ ਹੈ ਕਿ ਕਿਸ ਤਰੀਕੇ। ਇਹ ਦੇਖ ਸਕਦੇ ਹੋ, ਪਹਿਲਾਂ ਤਾਂ ਇਹ ਤਸਵੀਰ ਦਿਖਾਵਾਂ ਕਿ ਇਹ ਜੋ ਸਟੀਕਰ ਲੱਗਾ ਟੋਰਾਂਟੋ ਮਾਝਾ ਬਲਾਕ, ਇਹ ਟੋਰਾਂਟੋ ਮਾਝਾ ਬਲਾਕ ਹੈ। ਮੇਰੇ ਖਿਆਲ ਇਹ ਮਾਝੇ ਵਾਲੇ ਇਸ ਮੈਡਮ ਅੱਗੇ ਝੁੱਕ ਜਾਣਗੇ ਜਿਸ ਤਰੀਕੇ ਦੇ ਸਟੀਕਰ ਲੱਗਦੇ ਆ। ਇਹ ਵੀ ਜਾਣਾਂਗੇ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ ਕਿਵੇਂ। ਇੰਸਪੈਕਟਰ ਸਾਹਿਬ, ਜੋ ਪਿੱਛੇ ਸਟੀਕਰ ਲੱਗਾ ਸੀਗਾ ਉਹਦਾ ਵੀ
ਲਵਾ ਰਹੇ ਹਾਂ, ਲਵਾ ਰਹੇ ਹਾਂ।
ਦੇਖ ਸਕਦੇ ਹੋ, ਜਿਹੜੇ ਵੀ ਸਟੀਕਰ ਲੱਗੇ ਨੇ ਉਸ ਨੂੰ ਉਤਰਵਾਇਆ ਜਾ ਰਿਹਾ। ਪਰ ਇਹ ਪ੍ਰਸ਼ਾਸਨ ਜੇਕਰ ਗੱਲ ਕਰਦੇ, ਜਦ ਵੀ Amritsar ਪ੍ਰਸ਼ਾਸਨ ਡਿਊਟੀ ਦੇ ਵਿੱਚ ਆਉਂਦਾ, ਲੋਕ ਉਸ ਤੋਂ ਬਾਅਦ ਜ਼ਿੰਮੇਵਾਰੀ ਸਮਝਦੇ ਨੇ, ਉਸ ਤੋਂ ਪਹਿਲਾਂ ਜ਼ਿੰਮੇਵਾਰੀਆਂ ਤੋਂ ਭੱਜਦੇ ਨਜ਼ਰ ਆਉਂਦੇ ਨੇ। ਪਰ ਸਲੂਟ ਹੈ Amritsar ਦੇ ਪ੍ਰਸ਼ਾਸਨ ਨੂੰ ਜੋ ਪਿਛਲੇ 5 ਤੋਂ 7 ਕਿਲੋਮੀਟਰ ਤੁਰ ਕੇ ਆ ਰਿਹਾ ਹੈ।
ਵੱਖ-ਵੱਖ ਚੌਂਕਾਂ ਤੋਂ ਹੋ ਕੇ ਤੁਰ ਕੇ ਇੱਥੇ ਪਹੁੰਚ ਰਿਹਾ। ਮੈਨੂੰ ਲੱਗਦਾ ਸਾਨੂੰ ਆਪਣੇ ਫਰਜ਼ ਵੀ ਸਮਝਣੇ ਜਿਹੜੇ ਚਾਹੀਦੇ ਆ। ਸੋ ਇੱਕ ਵਾਰ ਅਗਲੇ ਸਟੀਕਰ ਦਿਖਾਤੇ ਆ ਤੁਹਾਨੂੰ, ਇੱਕ ਵਾਰ ਫਿਰ ਤੁਹਾਨੂੰ ਇਹ ਸਟੀਕਰ ਦਿਖਾ ਦਈਏ ਕਿ ਜਿਹੜੇ ਇਹ ਸਟੀਕਰ ਨੇ ਟੋਰਾਂਟੋ ਮਾਝਾ ਬਲਾਕ। ਸੋ ਇਹ ਸਟੀਕਰਾਂ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਜਦ ਵੀ ਪ੍ਰਸ਼ਾਸਨ ਦੇ ਹੱਥ ਲੱਗੇ ਉਹਨਾਂ ਨੇ ਲਵਾ ਦੇਣੇ ਆ ਤੇ ਕੋਈ ਫਾਇਦਾ ਨਹੀਂ ਸ਼ੀਸ਼ੇ ਖਰਾਬ ਕਰਾਉਣ ਦਾ ਜਾਂ ਪੈਸੇ ਵੇਸਟ ਕਰਨ ਦਾ। ਸੋ ਜੇਕਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਨਿਯਮ ਦੀ ਉਲੰਘਣਾ ਕਰਦੇ ਹੋ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹੋ ਤਾਂ ਸੁਧਰ ਜਾਓ। ਤੇ ਜੇਕਰ ਤੁਸੀਂ ਦੇਖਦੇ ਹੋ ਸੜਕਾਂ ਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਤਾਂ ਤੁਸੀਂ ਉਸ ਦੀ ਵੀਡੀਓ ਬਣਾ ਕੇ ਪ੍ਰਸ਼ਾਸਨ ਨੂੰ ਭੇਜ ਸਕਦੇ ਹੋ, ਸਾਡੇ ਪੇਜ ਤੇ ਭੇਜ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਜੇਕਰ ਤੁਸੀਂ ਟ੍ਰੈਫਿਕ ਦੇ ਮੁਤਾਬਕ Amritsar ਦੇ ਰਿਲੇਟਡ ਕੋਈ ਵੀਡੀਓ ਸਾਂਝੀ ਕਰਨੀ ਹੈ ਤਾਂ ਸਾਨੂੰ ਤੁਸੀਂ ਸਾਡੇ ਸੋਸ਼ਲ ਮੀਡੀਆ ਤੇ ਭੇਜ ਸਕਦੇ ਹੋ। ਤਾਂ ਇੱਕ ਵਾਰ ਇਹ ਤਸਵੀਰ ਦਿਖਾਣੀ ਚਾਹੁੰਦੇ ਆ ਕਿ ਤੁਹਾਨੂੰ ਲੱਗਦਾ ਹੈ ਪ੍ਰਸ਼ਾਸਨ ਤੋਂ ਤੁਸੀਂ ਬਚ ਕੇ ਨਿਕਲ ਜਾਓਗੇ। ਜੇਕਰ ਤੁਸੀਂ ਇਹ ਸਮਝਦੇ ਹੋ ਕਿ ਤੁਸੀਂ ਇੱਕ ਵਾਰ ਬਚ ਕੇ ਅਗਲੇ ਚੌਂਕ ਚੋਂ ਭੱਜੋਗੇ, ਤੀਜੇ ਚੌਂਕ ਚੋਂ ਭੱਜੋਗੇ, ਤਾਂ ਮੈਮ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦਾ ਇਹ ਅੱਗੇ ਚਲਾਨ ਰਹਿਣਗੇ, ਕਿਉਂਕਿ ਬਹੁਤ ਮਾਹੌਲ ਦਾ ਫਰਕ ਪੈਂਦਾ। ਸੋ ਇੱਕ ਵਾਰ ਉਹ ਤਸਵੀਰ ਦਿਖਾਓ, ਬੱਸ ਦੇ ਉੱਤੇ ਬੰਦੇ ਬੈਠੇ ਨੇ, ਉਹਨਾਂ ਦੇ ਚਲਾਨ ਹੁੰਦੇ ਨੇ, ਪ੍ਰਸ਼ਾਸਨ ਇਸ ਦਾ ਵੀ ਚਲਾਨ ਕਰੇਗਾ। ਅਮਨਦੀਪ ਮੈਡਮ ਦੀ ਨਿਗਾਹ 'ਚ ਲਿਆਉਂਦੇ ਆ। ਮੈਮ, ਇਹਨਾਂ ਦੇ ਚਲਾਨ ਹੋਣਗੇ ਜੋ ਬੱਸ ਦੇ ਉੱਪਰ ਬੈਠੇ ਆ ਜੀ?
ਬਿਲਕੁਲ ਬਿਲਕੁਲ।
ਬੈਠੀ ਹੈ, ਬੱਸ ਦੇ ਉੱਤੇ ਬੰਦੇ ਬੈਠੇ ਉਹਨਾਂ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਦੇਖੋ, ਮੈਂ ਹੁਣੇ ਹੀ ਤੁਹਾਨੂੰ ਕਿਹਾ ਸੀਗਾ ਕਿ ਇਹ ਕਾਨੂੰਨ ਤੋਂ ਬਾਹਰ ਹੈਗਾ ਵਾ, ਜਿਹੜੀ ਇਹ ਗਲਤ ਆ, ਕਿਸੇ ਮਿਸ ਹੈਪਨਿੰਗ ਵੀ ਹੋ ਸਕਦੀ ਆ, ਕੋਈ ਵੱਡੇ ਨੇਚਰਲੀ ਆ।
ਜੀ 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 ਬਿਲਕੁਲ।
ਵੇਖੋ, ਕਈ ਤਰ੍ਹਾਂ ਦੇ ਵੱਡੇ ਹਾਦਸੇ ਹੁੰਦੇ ਜਿੱਥੇ ਹਾਂ ਤਾਰਾਂ ਵੀ ਹੁੰਦੀਆਂ ਵਾ, ਫਿਰ ਵੇਖੋ ਜਿੱਥੋਂ ਲੰਘ ਕੇ ਆਏ।
ਤਾਰਾਂ ਹੈਗੀਆਂ ਉੱਥੇ ਬਿਜਲੀ ਦੀਆਂ ਸਾਰੀਆਂ। ਜੀ।
ਦੇਖ ਸਕਦੇ ਹੋ ਪ੍ਰਸ਼ਾਸਨ ਨੇ ਬੱਸ ਨਾਲ ਹੀ ਖਿਲਾਰ ਲਈ ਹੈ। ਹੁਣ ਜਿਹੜੇ ਬੰਦੇ ਉੱਤੇ ਬੈਠੇ ਆ ਉਹਨਾਂ ਨੂੰ ਕੋਈ ਡਰ ਨਹੀਂ ਹੈ। ਅੱਗੋਂ ਦੇਖੋ ਉਂਗਲੀਆਂ ਖੜੀਆਂ ਕਰਕੇ ਇਹਦੇ ਭਾਣੇ SNAPCHAT ਬਣ ਰਹੀ ਹੈ। ਇਹ ਮਾਝੇ ਵਾਲੇ ਇਦਾਂ ਦੇ ਹੁੰਦੇ ਨੇ, ਪ੍ਰਸ਼ਾਸਨ ਰੋਕ ਕੇ ਚਲਾਨ ਕੱਟਣ ਦਿਆ ਤੇ ਉਹ ਵੀਰ ਵੇਖੋ SNAPCHAT ਵਾਂਗੂ ਇਸ਼ਾਰੇ ਕਰਨ ਦਿਆ। ਇਹ ਕਿਤੇ ਨਹੀਂ ਟਲਦੇ। ਇਹਨਾਂ ਨੂੰ ਪੰਜਾਬੀ 'ਚ ਅਸੀਂ ਠੇਠ ਪੰਜਾਬੀ 'ਚ ਅਸਤਰ ਕਹਿ ਦਿੰਦੇ ਆ, ਬ੍ਰਹਮ ਅਸਤਰ ਕਹਿ ਦਿੰਦੇ ਆ, ਪਰ ਇਹ ਟਲਣ ਵਾਲੇ ਨਹੀਂ ਹੈ ਜਿੰਨੀ ਦੇਰ ਤੱਕ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ। ਹਾਲਾਂਕਿ ਕਾਰਵਾਈ ਬੱਸ ਦੇ ਉੱਤੇ ਬਣਦੀ ਹੈ, ਜਿੰਨੀਆਂ ਸੀਟਾਂ ਹੋਣਗੀਆਂ ਓਨੀਆਂ ਸੀਟਾਂ ਤੇ ਸਵਾਰੀਆਂ ਬੈਠੀਆਂ ਹੋਣੀਆਂ ਚਾਹੀਦੀਆਂ ਨੇ, ਵੱਧ ਸਵਾਰੀਆਂ ਨਹੀਂ ਹੋਣੀਆਂ ਚਾਹੀਦੀਆਂ। ਦੇਖ ਸਕਦੇ ਹੋ PB 07R 4165 ਨਾਲ ਹੀ ਚਲਾਨ ਕੱਟਤਾ ਪ੍ਰਸ਼ਾਸਨ ਨੇ। ਇੱਕ ਵਾਰ ਸਹਿਯੋਗੀ ਨੂੰ ਕਹੂੰਗਾ ਜ਼ੂਮ ਕਰਕੇ ਤਸਵੀਰਾਂ ਦਿਖਾਈਆਂ ਜਾਣ। ਨਾਲੋਂ ਨਾਲ ਜਿਹੜੇ ਚਲਾਨ ਹੁੰਦੇ ਨੇ ਇਹ ਨਾਲੋਂ ਨਾਲ ਦੇਖ ਲਓ ਪ੍ਰਸ਼ਾਸਨ ਨੇ ਥੱਲੇ ਉਤਾਰ ਦਿੱਤੇ ਆ। ਇਹ ਜਿਹੜੇ ਅਸਤਰ ਬਣਦੇ ਨੇ ਬੱਸਾਂ ਤੇ ਚੜ੍ਹ ਕੇ ਇਸ਼ਾਰੇ ਮਾਰਦੇ ਨੇ, ਸਾਰੇ ਥੱਲੇ ਲਾ ਲਏ ਪ੍ਰਸ਼ਾਸਨ ਨੇ। ਸੋ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੇ ਵੇਖ ਕੇ ਤਸਵੀਰਾਂ ਐਦਾਂ ਹੁੱਲੜਬਾਜ਼ੀ ਕਰਨ ਦੀ ਜ਼ਰੂਰਤ ਨਹੀਂ ਹੈ। ਪ੍ਰਸ਼ਾਸਨ ਜਦ ਵੀ ਨਿਗਾਹ ਮਾਰੇਗਾ ਤਾਂ ਕੋਈ ਅਸਤਰ ਕੋਈ ਬ੍ਰਹਮ ਅਸਤਰ ਨਹੀਂ ਚੱਲਣਾ, ਉਦੋਂ ਪ੍ਰਸ਼ਾਸਨ ਹੀ ਚੱਲਣਾ, ਉਦੋਂ ਪ੍ਰਸ਼ਾਸਨ ਦੀ ਪੈਨ ਕਾਪੀ ਚੱਲਣੀ ਹੈ, ਪ੍ਰਸ਼ਾਸਨ ਦੇ ਚਲਾਨ ਚੱਲਣੇ ਆ। ਇਹ ਦੇਖ ਸਕਦੇ ਹੋ ਸਾਰੇ ਥੱਲੇ ਲਾ ਲਏ ਆ। ਜਦ ਵੀ ਇਹਨਾਂ ਦੀ ਵੀਡੀਓ ਬਣਾਈ, ਵੀਰ ਨਾਲ ਗੱਲਬਾਤ ਕਰਦੇ। ਵੀਰ ਕੀ ਨਾਮ ਹੈ ਤੁਹਾਡਾ? ਵੀਰ ਜੀ?
ਕਰਨ।
ਵੀਰ ਜੀ ਅਸੀਂ ਤੁਹਾਡੀ ਵੀਡੀਓ ਬਣਾ ਰਹੇ, ਤੁਸੀਂ ਅੱਗੋਂ ਇਸ਼ਾਰੇ ਕਰਨ ਦੇ, SNAPCHAT ਥੋੜ੍ਹਾ ਨਾ ਬਣਾਉਂਦੀ ਹੈ।
ਸਤਿ ਸ਼੍ਰੀ ਅਕਾਲ ਕੀਤੀ ਭਰਾ, ਸਤਿ ਸ਼੍ਰੀ ਅਕਾਲ ਕੀਤੀ ਬਸ।
ਹਾਂਜੀ, ਸਤਿ ਸ੍ਰੀ ਅਕਾਲ ਤੇ ਕਰੋ, ਪਰ SNAPCHAT ਵਾਲੇ ਇਸ਼ਾਰੇ ਤਾਂ ਨਾ ਕਰੋ। ਇਹ ਪ੍ਰਸ਼ਾਸਨ ਅੱਗੇ ਸਾਰੇ ਢੇਰੀ ਹੋ ਜਾਣਗੇ ਜੇਕਰ ਤੁਸੀਂ ਪ੍ਰਸ਼ਾਸਨ ਦੇ ਕਿਸੇ ਤਰ੍ਹਾਂ ਦੇ ਨਿਯਮਾਂ ਦੀ ਉਲੰਘਣਾ ਕਰੋਗੇ। ਸੋ ਅਗਲੀਆਂ ਤਸਵੀਰਾਂ ਵੀ ਦਿਖਾਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ambarsariye bhau ਦੇ ਲਈ ਮੈਂ ਦਮਨਦੀਪ ਸਿੰਘ, ਧੰਨਵਾਦ।